ਅਹ ਨਕੁਲ ਮਹਾਜਨ ਜੋ ਸਾਡੇ ਪਰਿਵਾਰਿਕ ਮੈਂਬਰ ਨੇ ਤੇ ਯੂਥ ਕਾਂਗਰਸ ਦੇ ਮੇਰੇ ਦੂਜੀ ਵਾਰ ਦੇ ਹਲਕਾ ਪ੍ਰਧਾਨ ਨੇ, ਮਦਰ ਇਹਨਾਂ ਦੇ ਦੋ ਵਾਰ ਦੇ ਕੌਂਸਲਰ ਨੇ ਇੱਥੋਂ। ਸੋ ਰਾਤ ਨੂੰ ਕੁਝ ਕਰੀਬ ਦਸ ਸਾਢੇ ਦਸ ਵਜੇ ਦੇ ਕਰੀਬ ਜਿਹੜੇ ਆ ਕੁਝ ਨੌਜਵਾਨ ਆਉਂਦੇ ਨੇ ਐਕਟਿਵਾ ਤੇ, ਸੀਸੀਟੀਵੀ ਅਸੀਂ ਹੁਣ ਫਰੋਲੀ ਆ। ਕੁਝ ਦੋ ਨੌਜਵਾਨ ਆਏ ਨੇ ਜਿਹੜੇ ਉਹ ਇੱਥੇ ਫਾਇਰ ਕਰਕੇ ਅੰਨ੍ਹੇਵਾਹ ਫਾਇਰ ਕੀਤੇ ਨੇ। ਦੋ ਖੋਲ ਜਿੰਦਾ ਜਦੋਂ ਕਰਦੇ ਸੀ ਪਿਸਟਲ ਤੋਂ, ਦੋ ਖੋਲ ਜਿੰਦੇ ਨੇ ਜਿੰਦਾ ਕਾਰਤੂਸ ਦੇ, ਤਿੰਨ ਖੋਲ ਉਹ ਪਏ ਨੇ ਜਿਹੜੇ ਖਾਲੀ ਖੋਲ ਨੇ। ਸੋ ਉਸ ਤੋਂ ਬਾਅਦ ਆਹ ਜਿਹੜੇ ਖੋਲ ਚੱਲੇ ਨੇ ਦਰਵਾ ਦਰਵਾਜ਼ੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਥੇ ਗੋਲੀਆਂ ਚੱਲੀਆਂ, ਉਹ ਘਰ ਅੰਦਰ ਅੰਦਰ ਤੱਕ ਚੱਲੀਆਂ।
ਕਿੰਨੇ ਫਾਇਰ ਕੀਤੇ ਗਏ?
ਫਾਇਰ ਦੋ ਤਿੰਨ ਖੋਲ ਤੇ ਆ ਪਏ ਨੇ ਤੇ ਬਾਕੀ ਦੋ ਇਹ ਪਏ ਨੇ। ਸੋ ਕਹਿਣ ਤੋਂ ਭਾਵ ਇਹ ਆ ਕਿ ਪਹਿਲਾਂ ਵੀ ਨਕੁਲ ਮਹਾਜਨ ਨੂੰ ਥ੍ਰੈਟ ਜਿਹੜੇ ਕੁਝ ਨੌਜਵਾਨ ਸਾਥ ਜਿਹੜੇ ਕਰਦੇ ਨੇ, ਉਹ ਆਲਰੇਡੀ ਪੁਲਿਸ ਦੇ ਧਿਆਨ ਵਿੱਚ ਲਿਆਂਦਾ ਹੋਇਆ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮੈਨੂੰ ਵੀ ਥ੍ਰੈਟ ਪ੍ਰੋਟੈਕਸ਼ਨ ਨਾਲ ਸਿਕਿਉਰਿਟੀ ਦਿੱਤੀ ਹੋਈ ਹੈ, ਇਹਨੂੰ ਵੀ ਦਿੱਤੀ ਹੋਈ ਹੈ। ਪਹਿਲਾਂ ਵੀ ਉਹਨਾਂ ਨੇ ਸੱਜੇ ਖੱਬਿਓਂ ਅੱਜ ਤੋਂ ਕੋਈ ਸਾਲ ਤੋਂ ਹੀ ਮੈਸੇਜ ਲਾਉਂਦੇ ਆ, ਦੇਖਣਾ ਦੇਖਣਾ। ਚਲੋ ਜਦੋਂ ਦੇਖਣਾ ਵਾ ਉਹ ਗੁਰੂ ਮਹਾਰਾਜ ਦੇ ਹੱਥ ਆ, ਜਦੋਂ ਦੇਖਣਾ ਵਾ ਜਿਹਨੇ ਦੇਖਣਾ ਦੇਖ ਲੇ।
ਇਹ ਵਾਰਦਾਤ ਭਾਜੀ ਕੋਈ ਤਕਰੀਬਨ ਸਾਢੇ ਦਸ ਤੋਂ ਪੌਣੇ ਗਿਆਰਾਂ ਦੇ ਵਿੱਚ ਦੀ ਗੱਲ ਆ ਤੇ ਵੀਡੀਓ 'ਚ ਦੋ ਜਾਣੇ ਨੇ ਜਿਹੜੇ ਐਕਟਿਵਾ ਤੇ ਆਏ ਨੇ ਤੇ ਆ ਕੇ ਚਾਰ ਜਾਂ ਪੰਜ ਉਹਨਾਂ ਨੇ ਫਾਇਰ ਕੀਤੇ ਨੇ। ਅਸੀਂ ਅੰਦਰ ਸੀ ਲੇਟੇ ਹੋਏ, ਸਾਨੂੰ ਲੱਗਾ ਇੱਕ ਲਾਗੇ ਫੰਕਸ਼ਨ ਵੀ ਸੀ, ਕੋਈ ਪਟਾਕੇ ਵਗੈਰਾ ਨੇ ਚਲਾ ਰਿਹਾ ਹੋਏ। ਬਾਹਰ ਆ ਕੇ ਦੇਖਿਆ ਤੇ ਸਾਨੂੰ ਕੁਝ ਪਤਾ ਨਹੀਂ ਲੱਗਾ। ਤੇ ਹੁਣ ਸਵੇਰੇ ਮੈਂ ਦੇਖਿਆ ਰਾਤ ਨੂੰ ਇੱਕ ਬਾਹਰ ਦੇ ਨੰਬਰ ਤੋਂ ਕਾਲ ਆਈ ਹੋਈ ਸੀ ਦੋ ਵੱਜ ਕੇ ਅੱਠ ਮਿੰਟ ਤੇ, ਤੇ ਦੋ ਵੱਜ ਕੇ ਸੱਤ ਮਿੰਟ ਮੈਸੇਜ ਵੀ ਆਇਆ ਸੀ, ਸਿੰਪਲ ਐਚ ਲਿਖਿਆ। ਮੈਂ ਉਹ ਵੀ ਇਗਨੋਰ ਕੀਤਾ। ਅੱਜ ਸਵੇਰੇ ਜਦੋਂ ਸਫਾਈ ਵਾਲਾ ਲੜਕਾ ਆਇਆ, ਉਹਨੇ ਆ ਕੇ ਦੇਖਿਆ ਕਿ ਇਹ ਚੀਜ਼ ਆ। ਫਿਰ ਮੈਂ ਧਿਆਨ ਨਾਲ ਦੇਖਿਆ, ਅੰਦਰ ਗੇਟ ਤੇ ਵੀ ਲੱਗੀ ਹੋਈ ਤੇ ਸਾਹਮਣੇ ਕੰਧਾਂ ਤੇ ਵੀ ਫਾਇਰ ਵੱਜੇ ਹੋਏ ਸੀ।
ਕਿੰਨੇ ਫਾਇਰ?
ਇਹ ਹੁਣ ਇਨਵੈਸਟੀਗੇਸ਼ਨ ਪੁਲਿਸ ਕਰੂਗੀ ਤਾਂ ਪਤਾ ਲੱਗੂਗਾ।
ਕਿੰਨੀ ਵਜੇ ਦੀ ਘਟਨਾ ਹੈ ਰਾਤ?
ਇਹ ਸਾਢੇ ਦਸ ਤੋਂ ਪੌਣੇ ਕੁ ਗਿਆਰਾਂ ਵਜੇ ਦੇ ਕਰੀਬ ਦੇ ਵਿੱਚ ਹੈਗੀ ਹੈ।
ਤੁਹਾਨੂੰ ਸਵੇਰੇ
ਤੇ ਜਿਹਨੇ ਗੋਲੀ ਚਲਾਣੀ ਉਹਨੇ ਅਟੈਕ ਕਰਨ ਹੀ ਆਉਣਾ ਭਾਜੀ। ਚਾਰ ਅਹ ਚੌ ਤਿੰਨ ਤੀਜੀ ਤੋਂ ਚੌਥੀ ਵਾਰ ਦਾ ਚਾਂਸ ਹੈਗਾ। ਪਹਿਲਾਂ ਵੀ ਕਾਫੀ ਕੰਪਲੇਂਟ ਕੀਤੀਆਂ ਹੋਈਆਂ।
ਪਤਾ ਲਗਭਗ ਪਤਾ ਵੀ ਹੈ ਕਿ ਕੌਣ ਕਰ ਰਿਹਾ, ਕੌਣ ਨਹੀਂ। ਤੇ ਐਸਐਸਪੀ ਸਾਹਿਬ ਦੀ ਪੇਸ਼ ਹੋਈ ਸੀ, ਇੱਕ ਮੇਰੀ ਦੁਕਾਨ ਤੇ ਵੀ ਆਏ ਸੀ, ਉਹ ਵੀਡੀਓ ਵੀ ਮੇਰੇ ਕੋਲ ਪਈ ਇਸ ਟਾਈਮ, ਉਹ ਵੀ ਆਪਾਂ ਦਿੱਤੀ ਸੀ ਵਿਦ ਵੀਡੀਓ ਐਸਐਚਓ ਸਾਹਿਬ ਨੂੰ। ਤੇ ਬਟ ਉਹਨਾਂ ਦੇ ਪਹਿਲਾਂ ਮੁੰਡਾ ਉਹਦੇ 'ਚ ਹਿਰਾਸਤ 'ਚ ਰਿਹਾ, ਅਰੈਸਟ ਵੀ ਕੀਤਾ ਸੀ ਉਹਨਾਂ ਨੇ ਕਿਸੇ ਕੇਸ ਦੇ ਵਿੱਚ। ਉਦੋਂ ਇੱਕ ਨਿਊਜ਼ 'ਚ ਦਿੱਤਾ ਸੀ ਪੁਲਿਸ ਵੱਲੋਂ ਕਿ ਪੰਦਰਾਂ ਸੋਲਾਂ ਕੇਸਾਂ 'ਚ ਮੁੰਡਾ ਵਾਂਟਡ ਹੈਗਾ, ਤੇ ਉਹੀ ਮੁੰਡਾ ਬਾਅਦ 'ਚੋਂ ਪਤਾ ਲੱਗਾ ਕਿ ਦੋ ਮਹੀਨੇ ਬਾਅਦ ਬਾਹਰ ਚਲਾ ਗਿਆ।
ਸਾਨੂੰ ਸਵੇਰੇ ਸੂਚਨਾ ਮਿਲੀ ਸੀ ਕਰੀਬ ਕੋਈ ਸਵਾ ਕੁ ਅੱਠ ਵਜੇ ਕਰੀਬ ਕਿ ਨਕੁਲ ਮਹਾਜਨ ਜੀ ਨੇ, ਆਪਣੇ ਕਾਂਗਰਸ ਦੇ ਅਹੁਦੇਦਾਰ ਨੇ ਤੇ ਉਹਨਾਂ ਦੇ ਮਾਤਾ ਐਮਸੀ ਨੇ, ਉਹਨਾਂ ਦੇ ਮਹੱਲਾ ਇੱਥੇ ਪੈਂਦਾ ਗੋਪਾਲ ਨਗਰ ਬਹਿਰਾਮਪੁਰ ਰੋਡ ਦਾ, ਤੇ ਉੱਥੇ ਗੋਲੀ ਚੱਲੀ ਆ। ਉਸ ਸੰਬੰਧ 'ਚ ਅਸੀਂ ਮੌਕੇ ਤੇ ਪਹੁੰਚੇ ਆ, ਮੌਕਾ ਵੇਖਿਆ ਵਾ ਤੇ ਜੋ ਵੀ ਗੋਲੀਆਂ ਨਿਸ਼ਾਨ ਵਗੈਰਾ ਨੇ ਉਹ ਆਪਣੇ ਮੋਬਾਈਲ ਫੋਨ ਰਾਹੀਂ ਕੈਪਚਰ ਕੀਤੇ ਤੇ ਦੋ ਰੌਂਦ ਜਿੰਦਾ ਨੇ ਤੇ ਇੱਕ ਤੇ ਤਿੰਨ ਰੌਂਦ ਜਿਹੜੇ ਚੱਲੇ ਹੋਏ ਨੇ ਉਹ ਨੇ। ਅੱਗੇ ਦੋ ਜਿਹੜੇ ਵ- ਸੱਤ ਨੂੰ ਬੁਲਟ ਲੱਗੇ ਆ, ਦੋ ਬੁਲਟ ਵੀ ਕਬਜ਼ੇ 'ਚ ਲਏ ਅਗਲੇ ਤੇ ਬਾਕੀ ਸੀਨੀਅਰ ਅਫਸਰ ਧਿਆਨ ਵਿੱਚ ਲਿਆ ਲਿਆ ਦਿੱਤਾ ਗਿਆ। ਜੋ ਸੀਸੀਟੀਵੀ ਵਗੈਰਾ ਚੈੱਕ ਕਰਕੇ ਜੋ ਵੀ ਡੰਪ ਵਗੈਰਾ ਖਾਓ, ਜਿਹੜਾ ਵੀ ਰਾਤ ਇੱਧਰ ਕੋਈ ਸ਼ੱਕੀ ਵਿਅਕਤੀ ਆਇਆ ਜਿਹਨੇ ਗੋਲੀਆਂ ਚੱਲਣ ਦੀ ਸੀਸੀਟੀਵੀ ਫੁਟੇਜ ਵੀ ਦੇਖੀ ਗਈ, ਹੋਰ ਉਹਨੂੰ ਡੂੰਘਾਈ ਨਾਲ ਵਾਚ ਕੇ ਤੇ ਫੋਰੈਂਸਿਕ ਲੈਬ ਦੀ ਮਦਦ ਨਾਲ ਜੋ ਵੀ ਜੇ ਬਣਦੀ ਕਾਰਵਾਈ ਆਪਾਂ ਕਰ ਰਹੇ ਹਾਂ। ਵੈਸੇ ਤੇ ਰਾਤ ਸੀਸੀਟੀਵੀ ਫੁਟੇਜ ਵੇਖੀ ਜਾਵੇ, ਦਸ ਵੱਜ ਕੇ ਚਾਲੀ ਮਿੰਟ ਦੀ ਇਹ ਫੁਟੇਜ ਹੈ, ਸੀਸੀਟੀਵੀ ਫੁਟੇਜ ਆਉਂਦੀ ਹੈ। ਸਵੇਰੇ ਸਵਾ ਕੁ ਅੱਠ ਅੱਠ ਵਜੇ ਦੇ ਕਰੀਬ ਸਾਨੂੰ ਪਤਾ ਲੱਗਣਾ, ਮੈਂ ਤੁਰੰਤ ਆ ਗਏ ਹਾਂ। ਥੋੜ੍ਹੇ ਜਿਹੇ ਮੁਹੱਲੇ ਦੇ ਵਿਚਕਾਰ ਕਰਕੇ, ਸ਼ਹਿਰ ਦੇ ਵਿਚਕਾਰ ਕਰਕੇ ਗਲੀਆਂ ਛੋਟੀਆਂ ਨੇ ਤੇ ਪੈਦਲ ਆਉਣਾ ਪੈਂਦਾ, ਗੱਡੀ ਬਾਹਰ ਖੜੀ ਕਰਨੀ ਰੋਡ ਦੇ ਕਰਕੇ, ਤੇ ਫਿਰ ਪੰਦਰਾਂ ਵੀਹ ਮਿੰਟ ਇਹ ਲੱਗ ਜਾਂਦੇ।